ਕੀ ਨਾਮ ਹੈ ਸਰ?
ਸਤਪਾਲ।
ਕਿੱਥੇ ਰਹਿਣ ਵਾਲੇ?
ਢਿੰਗ ਵਾਲੇ।
ਕੀ ਗੱਲ ਕੀ ਹੋਈ ਸੀ?
ਜੀ, ਮੈਨੂੰ ਕਾਰੀਗਰ ਦਾ ਫੋਨ ਆਇਆ, ਕਹਿੰਦਾ ਤੂੰ ਦਿਹਾੜੀ ਲਾ ਲੇਗਾ? ਜਾ ਕੇ ਉੱਥੇ ਕਟਾਈ ਕਟਾਈ ਕਰੀ। ਉਦੋਂ ਬਾਅਦ ਪਾਰਟੀ ਸਟਾਰਟ ਹੋਣੀ ਸੀ ਸ਼ਾਮੀ, ਤੇ ਉਹ ਕਹਿੰਦੇ ਵੀ ਤੂੰ ਜਲੇਬੀ ਤੇ ਖੜ ਜਾ ਤੇ ਜਲੇਬੀ ਬਣਾ ਦੇ। ਮੈਂ ਕਿਹਾ ਠੀਕ ਹੈ। ਦੋ ਬੰਦੇ ਮੌਜਗੜ੍ਹ ਦੇ ਆਏ, ਉਹ ਕਹਿੰਦਾ ਨੈਪਕਿਨ ਦੇ। ਮੈਂ ਕਿਹਾ ਜੀ ਵੇਟਰਾਂ ਨੂੰ ਕਹੋ ਤੁਸੀਂ, ਮੈਂ ਵੇਟਰ ਥੋੜੀ ਹੈਗਾ। ਉਹ ਜ਼ਬਰਦਸਤੀ ਕੀਤੀ ਉਹਨੇ ਮੇਰੇ ਨਾਲ। ਉਦੋਂ ਬਾਅਦ ਮੇਰੇ ਕਾਰੀਗਰ ਨੇ ਮੈਨੂੰ ਪਿੱਛੇ ਭੇਜਤਾ, ਤੂੰ ਬਈ ਦਿੱਕਤ ਆ ਜੂਗੀ, ਤੂੰ ਪਿੱਛੇ ਚਲਾ ਜਾ। ਤੇ ਉਦੋਂ ਬਾਅਦ ਮੈਂ ਪਿੱਛੇ ਚਲਾ ਗਿਆ ਰਸੋਈ 'ਚ, ਅੱਧਾ ਘੰਟਾ ਵੀਹ ਮਿੰਟ ਮੈਂ ਰੁਕਿਆ ਉੱਥੇ। ਉਦੋਂ ਬਾਅਦ ਉਦੋਂ ਬਾਅਦ ਉਹ ਆ ਗਏ ਦੋ ਮੁੰਡੇ ਆਏ ਸੀ ਤਿੰਨ, ਪਰ ਦੋਵਾਂ ਦਾ ਮੈਂ ਨਾ- ਮਤਲਬ ਜਾਣਦਾ ਉਹਨੂੰ। ਤੇ ਐਸੇ ਕਰਕੇ ਕੁਰਸੀ ਪਈ ਸੀ, ਲੱਕੜਾਂ ਪਈਆਂ ਸੀ ਤੇ ਮੈਨੂੰ ਆ ਕੁੱਟਿਆ। ਆ ਵੇਖੋ ਇੱਧਰ।
ਕਿੰਨੇ ਕਿੱਥੇ ਸੱਟਾਂ?
ਆ ਰਹੀ ਤੇ ਅਸਰ ਤੇ ਹੈਗੀ ਤੇ ਆ ਰਹੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਆਈ ਹੈ ਜੀ, ਮੈਂ ਗਰੀਬ ਆਦਮੀ ਹੈਗਾ, ਦਿਹਾੜੀ ਮਜ਼ਦੂਰੀ ਕਰਦਾ, ਤੇ ਜਿਹੜਾ ਵੀ ਹੋਵੇ ਉਹ ਪੁਲਿਸ ਕਾਰਵਾਈ ਕਰੇ ਆਪਣੀ।
ਇਹ ਜੀ ਅੱਜ ਇੱਕ ਸਤਪਾਲ ਪਿੰਡ ਢੀਂਗਾਂ ਵਾਲੀ ਦਾ ਸਿਵਲ ਹਸਪਤਾਲ ਅਬੋਹਰ ਦਾਖਲ ਹੋਇਆ ਜੀ। ਇਹਦੀ ਬੀਤੀ ਰਾਤ ਉੱਥੇ ਪੀਆਂ ਸਰਵਰ ਪੈਲਸ ਵਿੱਚ ਇਹ ਹਲਵਾਈ ਦਾ ਕੰਮ ਕਰਦਾ ਸੀ ਤੇ ਉੱਥੋਂ ਦੇ ਕੋਈ ਮੌਜਗੜ੍ਹ ਦੇ ਦੋ ਬੰਦੇ ਰਖਾਏ ਨੇ ਇਹਨੇ ਜੀ, ਤੇ ਬਬਲੂ ਅਤੇ ਇੱਕ ਸੋਨੂ ਆ, ਜਿਨ੍ਹਾਂ ਨੇ ਇਹਦੀ ਕੁੱਟਮਾਰ ਕੀਤੀ ਹੈ। ਕੋਈ ਨੈਪਕਿਨ ਉਹਨਾਂ ਨੇ ਇਹਨੂੰ ਕਿਹਾ ਸੀ ਦੇਣ ਵਾਸਤੇ, ਇਹ ਕਹਿੰਦਾ ਮੈਂ ਤਾਂ ਹਲਵਾਈ ਹਾਂ। ਇਸੇ ਗੱਲ ਨੂੰ ਇਹਨਾਂ ਦੀ ਤਕਰਾਰ ਹੋ ਗਈ ਤੇ ਇਹਨਾਂ ਨੇ ਇਹਦੀ ਕੁੱਟਮਾਰ ਕੀਤੀ, ਜਿਸ ਕਰਕੇ ਸੱਟਾਂ ਲੱਗਣ ਕਰਕੇ ਸਿਵਲ ਹਸਪਤਾਲ ਦਾਖਲ ਹੋਇਆ। ਬਿਆਨ ਲਿਖ ਕੇ ਅਗਲੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ।